ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਸਾਰਿਆਂ ਦੇ? ਸਾਰੇ ਕਿਸਾਨ ਵੀ ਠੀਕ ਠਾਕ ਹੋਵੋਗੇ। ਲਓ ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿੰਨੀ ਕਿੰਨੇ ਪੱਠੇ ਪਾਉਂਦੇ ਆ, ਸੰਨੀ ਕਰਦੇ ਆ। ਆਪਾਂ ਹਰਾ ਹੈ ਨਹੀਂ, ਆਪਾਂ ਪਾਉਂਦੇ ਗਲੀ ਤੂੜੀ। ਦੋ ਟੋਕਰੇ ਇੱਧਰ ਪਾਤੇ, ਦੋ ਪਾਤੇ ਇੱਧਰ ਤੇ ਢਾਈ ਪਾਤੇ ਉੱਧਰ। ਉਹ ਮੰਨ ਕੇ ਚੱਲੋ ਢਾਈ ਇਹਨਾਂ ਦੋਨਾਂ ਦੇ ਆ, ਝੋਟੀ ਦੇ ਤੇ ਆ ਮੱਝ ਦੇ, ਇਹ ਢਾਈ ਨੇ, ਇਹ ਹੁਣ ਦੇ ਨੇ ਇਹਨਾਂ ਦੇ। ਤੇ ਜਿਹੜੀਆਂ ਦੋ ਚਾਰ ਟੋਕਰੇ ਪਾਏ ਹੋਏ ਨੇ, ਉਹ ਹੈਗੇ ਆਪਣੇ ਸਵੇਰ ਦੇ। ਇਹਦੇ ਵਿੱਚੋਂ ਕੁਛ ਆਹ ਝੋਟੀ ਨੇ ਕੱਟੀ ਨੇ ਖਾ ਲੈਣੇ ਆ ਤੇ ਕੁਛ ਬਚੇ ਨੇ, ਉਹ ਸਵੇਰੇ ਉੱਧਰ ਪਾ ਦੇਣੇ ਖੁਰਲੀ 'ਚ। ਤੇ ਆਪਣਾ ਇੱਧਰੋਂ ਇੱਕ ਡੋਂਗਾ ਵਿੱਚ ਪਾਇਆ ਆਪਣੇ ਖਲ ਦਾ ਇਹਦੇ, ਇੱਕ ਪਾਇਆ ਦਾਣੇ ਦਾ, ਤੇ ਜਾਣੀ ਕਿ ਦੋ ਕਿਲੋ ਮੰਨ ਕੇ ਚਲੋ ਖਲ ਹੋ ਗਈ, ਦੋ ਕਿਲੋ ਹੋ ਗਈ ਫੀਡ। ਤੇ ਇਹ ਤੋਂ ਬਾਅਦ ਹੁਣ ਆਪਾਂ ਮਾਰਾਂਗੇ ਹੱਥ ਇਹਦੇ ਵਿੱਚ, ਸੰਨੀ ਕਰਾਂਗੇ। ਤੇ ਹੋਰ ਆਪਣੇ ਕਿਸਾਨ ਵੀਰ ਕਿਹੜੇ ਤਰੀਕੇ ਨਾਲ ਕਰਦੇ ਆ? ਜਿਵੇਂ ਇੱਕ ਰਾਸ਼ਨ ਬੈਲੈਂਸ ਪ੍ਰੋਗਰਾਮ ਬਣਾਇਆ ਸੀਗਾ ਬਾਣੀ ਡੇਅਰੀ ਵਾਲਿਆਂ ਨੇ, ਉਸ ਤਰ੍ਹਾਂ ਮਿਣ ਤਿਣ ਕੇ ਪਾਉਂਦੇ ਆ ਜਾਂ ਜਾਣੀ ਕਿ ਆਪਦੇ ਹਿਸਾਬ ਨਾਲ ਹੀ ਫੁੱਲ ਹੀ ਪੱਠੇ ਪਾਉਂਦੇ ਹੋ? ਆਪਣੇ ਸਾਰੇ ਕਿਸਾਨ ਵੀ ਸੁਝਾਅ ਜ਼ਰੂਰ ਦਿਓ ਵੀ ਕਿਹੜੇ ਕਿਸ ਤਰ੍ਹਾਂ ਪੱਠ ਸੰਨੀ ਕਰਦੇ ਆ, ਕਿੰਨੇ ਏਕੜ ਪੱਠੇ ਪਾਉਂਦੇ ਨੇਗੇ। ਤੇ ਆਪਣੇ ਕੋਲ ਦਾ ਤਰੀਕਾ ਇਹ ਆ, ਦੋ ਢਾਈ ਪਾਤੇ ਉੱਧਰ, ਆਪਣੇ ਢਾਈ ਟੋਕਰੇ ਪਾਏ ਹੋਏ ਨੇਗੇ ਤੇ ਇੱਧਰ ਦੋ ਦੋ ਨੇ। ਇਹ ਢਾਈ ਟੋਕਰੇ ਹੁਣ ਦੇ ਨੇਗੇ ਉਹ ਮੱਝ ਨੂੰ ਤੇ ਝੋਟੀ ਨੂੰ। ਇਹ ਝੋਟੀ ਵੀ ਆਪਣੀ ਹੈਗੀ ਆ ਤਿੰਨ ਮਹੀਨਿਆਂ ਦੀ, ਆਸ ਲੱਗੀ ਵੀ ਆ, ਤਿੰਨ ਮਹੀਨੇ ਹੋ ਗਏ ਇਹਨਾਂ ਨੂੰ, ਰਹਿ ਗਈ ਇਹ। ਤੇ ਇੱਕ ਥੋੜ੍ਹੀ ਮੱਝ, ਉਹ ਮੱਝ ਦੀ ਆ। ਦੋਨੇ ਆਪਣੀਆਂ ਘਰ ਦੀਆਂ ਝੋਟੀਆਂ ਨੇ। ਆਹ ਮੱਝ ਆਪਣੀ, ਇਹਦੀਆਂ ਕੱਟੀਆਂ ਨੇ ਦੋਨੇ। ਹੁਣ ਆਪਾਂ ਤੁਹਾਨੂੰ ਸੰਨੀ ਕਰਾਂਗੇ ਆਪਾਂ। ਤੇ ਬਾਕੀ ਆਪਣੇ ਕਿਸਾਨ ਵੀ ਦੱਸਿਓ ਤੁਹਾਡਾ ਤਰੀਕਾ ਕਿਹੜਾ ਹੈ ਪੱਠੇ ਪਾਉਣ ਦਾ, ਮਿਣ ਗਿਣ ਕੇ ਪਾਉਂਦੇ ਫਾਰਮ ਵਾਲੇ ਵਾਂਗੂ ਜਾਂ ਖੁੱਲ੍ਹੀ? ਹੁਣ ਆਪਾਂ ਹੱਥ ਮਾਰਦੇ ਹਾਂ, ਸੰਨੀ ਕਰਦੇ ਹਾਂ, ਬਾਕੀ ਤੁਹਾਨੂੰ ਫਿਰ ਬਾਅਦ ਚ ਦਿਖਾਉਂਦੇ ਹਾਂ ਹੱਥ ਮਾਰ ਕੇ। ਹਾਂ ਪੁੱਤ, ਬਾਕੀ ਆਪਣੀ ਝੋਟੀ ਦੇਖੋ, ਕੁੰਡੇ ਸਿੰਗਾਂ ਦੀ, ਇਹ ਵੀ ਸਿੰਗਾਂ ਹੀ ਬਣ ਜਾਣੇ ਆ।
ਲਓ ਵੀ, ਆਪਣਾ ਫੀਡ ਤੇ ਦਾਣਾ ਰਲਾਇਆ ਹੋਇਆ ਆ। ਇੱਕ ਡੋਂਗਾ ਤਿੰਨਾਂ ਨੂੰ ਪਾਉਣਾ, ਤਿੰਨ ਡੋਂਗੇ ਪਾਉਣੇ ਆ ਦਾਣੇ ਤੇ ਫੀਡ ਦੇ। ਆਪਣਾ ਕੋਲ ਫੀਡ ਆਉਂਦੀ ਆਪਣੀ ਬਾਣੀ ਆਹ ਗੁੱਲੀ ਡੰਡਾ। ਹੁਣ ਇੱਕ ਡੋਂਗਾ ਤਿੰਨੇ ਪਸ਼ੂਆਂ ਨੂੰ, ਮੱਝ ਨੂੰ ਇੱਕ, ਇੱਕ ਝੋਟੀ ਨੂੰ, ਇੱਕ ਕੱਟੀ ਨੂੰ, ਤਿੰਨਾਂ ਨੂੰ ਇੱਕ ਡੋਂਗਾ ਪਾਉਣਾ। ਲਓ ਜੀ ਮਿੱਤਰੋ, ਆਪਣਾ ਕੰਮ ਹੁਣ ਪੂਰਾ, ਆਪਾਂ ਸੰਨੀਆਂ ਕਰਤੀਆਂ, ਦਾਣਾ ਪਾਤਾ। ਲਓ ਵੀ, ਲੱਗੀਆਂ ਪਈਆਂ ਨੇ ਖਾਣ। ਤੇ ਬਾਕੀ ਆਪਣੇ ਕਿਸਾਨ ਵੀਰ ਦੱਸੋ, ਤੁਸੀਂ ਕਿਹੜੇ ਤਰੀਕੇ ਨਾਲ ਸੰਨੀ ਕਰਦੇ ਹੋ, ਕਿੰਨਾ ਦਾਣਾ ਪਾਉਂਦੇ ਹੋ? ਓਕੇ ਜੀ, ਧੰਨਵਾਦ ਸਾਰਿਆਂ ਦਾ।